ਜੇ ਤੁਸੀਂ ਉਪਾਏ ਨਹੀਂ ਕਰਾਉਂਦੇ ਜਾਂ ਤੁਸੀਂ ਕੋਈ ਨਗ ਨਹੀਂ ਪਾਉਂਦੇ, ਫਿਰ ਕੋਈ ਕਿਉਂ ਆਊਗਾ ਤੁਹਾਡੇ ਕੋਲੇ ਜੇ ਤੁਸੀਂ ਉਹਦੀ ਜ਼ਿੰਦਗੀ ਸੁਧਾਰ ਹੀ ਨਹੀਂ ਸਕਦੇ ਤਾਂ?
ਭਾਜੀ, ਜ਼ਿੰਦਗੀ ਦਾ ਦੇਖੋ, ਮੈਂ ਫੇਰ ਵੀ ਤੁਹਾਨੂੰ ਇਹ ਕਹਿੰਦਾ, ਤੁਸੀਂ ਅੱਜ ਤੋਂ ਪਹਿਲਾਂ ਕਿਸੇ ਨੂੰ ਸੁਣ ਲਿਓ, ਬੰਦਾ ਇਹੀ ਕਹਿੰਦਾ ਵੀ ਅਸੀਂ ਚੇਂਜ ਕਰ ਸਕਦੇ ਹਾਂ, ਤੇ ਆਪਾਂ ਇਹ ਠੋਕ ਕੇ ਕਹਿੰਦੇ ਹਾਂ, ਨਾ ਤਾਂ ਅਸੀਂ ਚੇਂਜ ਕਰ ਸਕਦੇ ਹਾਂ, ਨਾ ਹੀ ਕੋਈ ਹੋਰ ਚੇਂਜ ਕਰ ਸਕਦਾ। ਚੇਂਜ ਕਰ ਸਕਦੀ ਹੈ Planning। ਅਸੀਂ ਤੁਹਾਨੂੰ ਇੰਨੇ ਕੁ ਮਿਨਿਊਟ ਲੈਵਲ ਤੇ ਪੜ੍ਹ ਸਕਦੇ ਹਾਂ ਜਿੰਨਾ ਤੁਸੀਂ ਵੀ ਆਪਣੇ ਆਪ ਨੂੰ ਨਹੀਂ ਜਾਣਦੇ।
ਫਿਊਚਰ ਨੂੰ,
ਤੁਹਾਡੇ ਨੇਚਰ ਨੂੰ, ਤੁਹਾਡੇ ਵਿੱਚ ਛੁਪੀ ਹੋਈ ਪੋਸਿਬਿਲਿਟੀਜ਼ ਨੂੰ। ਇੱਕ ਇਨਸਾਨ ਨੌਕਰੀ ਲਈ ਬਣਿਆ ਜਾਂ ਬਿਜ਼ਨਸ ਲਈ, ਤੇ ਕਿਸ ਬਿਜ਼ਨਸ ਲਈ ਬਣਿਆ? ਦੇਖੋ ਪ੍ਰੋਬਲਮਸ ਕਿਹੜੀ ਕਿਹੜੀ ਨੇ ਮੱਕੜ ਸਾਹਿਬ। ਦੇਖੋ, ਪ੍ਰੋਬਲਮ ਹੈ ਫਾਈਨਾਂਸ ਦੀ, ਪ੍ਰੋਬਲਮ ਹੈ ਰਿਲੇਸ਼ਨਸ ਦੀ, ਪ੍ਰੋਬਲਮ ਹੈ ਸੰਤਾਨ ਦੀ, ਤੇ ਸਭ ਤੋਂ ਬੜੀ ਬਿਮਾਰੀ ਦੀ। ਇਹਨੂੰ ਇੰਨਾ ਕਲੀਅਰ ਪੜ੍ਹਿਆ ਜਾ ਸਕਦਾ ਜਿਵੇਂ ਕਿ ਤੁਸੀਂ ਮੈਨੂੰ ਦੱਸ ਕੇ ਆਪ ਹੀ ਗਏ ਹੋ। ਜਦੋਂ ਪਤਾ ਲੱਗਦਾ ਹੈ ਕਿ ਰਿਲੇਸ਼ਨ ਨਹੀਂ ਚੱਲਣਾ, ਉਦੋਂ ਸਲਾਹ ਦਿੱਤੀ ਜਾ ਸਕਦੀ ਹੈ ਬਈ ਜਾਂ ਤਾਂ ਤੁਸੀਂ ਦਾਇਰਾ ਵਧਾ ਲਓ ਆਪਣਾ, ਜਾਂ ਛੱਡ ਸਕਦਾ ਤਾਂ ਛੱਡ ਦਿਓ।
ਜੀ,
ਜੇ ਚੱਲੇਗੀ ਤਾਂ ਇਹਦੀ ਗਲਤੀ ਨਾਲ ਖਰਾਬ ਹੋ ਰਿਹਾ ਜਾਂ ਇਹਦੀ ਸਹਿਮਤੀ ਨਾਲ ਚੱਲ ਰਿਹਾ। ਜਦੋਂ ਬਿਮਾਰੀ ਦਾ ਪਹਿਲਾਂ ਪਤਾ ਲੱਗ ਜਾਏ ਵੀ ਫਲਾਣੇ ਟਾਈਮ ਤੇ ਫਲਾਂ ਬਿਮਾਰੀ ਹੁੰਦੀ ਹੈ, ਤਾਂ ਪ੍ਰੀਕਾਸ਼ਨਸ ਲੈਣੀ ਸ਼ੁਰੂ ਕਰ ਦਿਓ, ਬਿਮਾਰੀ ਫੇਰ ਵੀ ਨਹੀਂ ਰੁਕੇਗੀ।
ਹੋਏਗੀ।
ਬਿਮਾਰੀ ਫੇਰ ਵੀ ਹੋਏਗੀ, ਪਰ ਥੋੜ੍ਹੇ ਚ ਟਲ ਜਾਏਗੀ।